ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਆ ਬਰਾਤ ਤੇ ਆਪਾਂ ਹੁਣ ਕਰ ਰਹੇ ਸੀ ਤਿਆਰੀ ਪੂਰੀ। ਨਹਾਉਣਾ ਨੂਣਾ ਸੀ ਤੇ ਮਾਰਨਿੰਗ ਰੂਟੀਨ ਆਪਾਂ ਐਕਸਰਸਾਈਜ਼ ਜਾ ਕੇ ਆ ਕੇ ਕਾਰ ਸਾਫ਼ ਕਰ ਦਿੱਤੀ ਹੈ ਤੇ ਪਰੌਠਾ ਉਧਰ ਲੱਗੀ ਜਾਂਦਾ ਹੈਗਾ, ਖਾ ਕੇ ਤੇ ਬਸ ਫਿਰ ਨਹਾਉਣੇ ਆ, ਕਰਦੇ ਆ ਤਿਆਰੀਆਂ। ਹਾਂਜੀ, ਹੁਣ ਆਪਾਂ ਹੋ ਗਏ ਤਿਆਰ ਤੇ ਸਾਰੇ ਤਕਰੀਬਨ ਹੋ ਗਏ ਤਿਆਰ ਤੇ ਸਾਹਿਬ ਵੀ ਹੋ ਗਿਆ। ਹੁਣ ਆਪਾਂ ਕਰਦੇ ਹੈਗੇ ਜਾਣ ਦੀ ਤਿਆਰੀ। ਗੱਡੀਆਂ ਵੀ ਬਿਲਕੁਲ ਆ ਗਈਆਂ ਹੈਗੀਆਂ ਤੇ ਬਸ 15-20 ਮਿੰਟ ਦੇ ਵਿੱਚ ਹੀ ਤੁਰਨਾ ਹੈਗਾ। ਬਸ ਪਰੌਠਾ ਖਾਣਾ ਆਪਾਂ ਇੱਕ, ਮੰਨ ਕੇ ਚੱਲੋ ਅੱਧਾ ਘੰਟਾ ਲੱਗਦਾ ਨਹੀਂਗਾ।
ਗੱਡੀ ਦਾ ਨਹੀਂ ਹੋਰ ਨੂੰ ਗੱਡੀ ਦਾ ਨਹੀਂ ਹੋਰ ਗੱਡੀ ਜਾਊ।
ਵਧੀਆ ਵਾਲੀ ਗੱਡੀ ਵੀ ਤਿਆਰ ਆ ਬਿਲਕੁਲ।
ਨਹੀਂ ਕੀਤੀ ਅੱਧੇ ਰਾਮ ਵੀ ਜਾ ਕੇ ਵੇਖਿਆ ਸੱਜਣ ਕੋਲੇ। ਅਸੀਂ ਕਰੀਆਂ ਦੀ ਅੱਧੇ ਰਾਮ ਵੀ ਸੁਣੇ ਉਪਦੇਸ਼ ਪੈ ਗਿਆ ਚੱਲ। ਧਰਮ ਦੀ ਮਾਈ ਦੀ ਚੌਥੀ ਓਟ ਗੁਰੂ ਨਾਨਕ ਦੇਵ ਉਹ ਕਿਰਪਾ ਨਹੀਂ।
ਲੋ ਜੀ, ਹੁਣ ਆਪਾਂ ਚੱਲ ਪਏ ਤੇ ਟਾਈਮ ਹੋ ਗਿਆ 10:30। ਸਾਹਿਬ ਸਿੰਘ, ਕਿੱਥੇ ਚੱਲੇ ਆ? ਪੀ ਤੇ ਕਿਹਦੇ ਨਾਲ ਜਾਣਾ? ਵਿਆਹ ਤੇ ਚੱਲੇ ਆ ਪੁੱਤ, ਮਾਮਾ ਜੀ ਦੇ ਵਿਆਹ ਤੇ, ਹਨਾ? ਮਾਮਾ ਜੀ ਦੇ ਵਿਆਹ ਤੇ।
ਪਿੱਛੇ ਰਹਿ ਗਈ।
ਜਾਣ ਕੇ
ਚਾਚਾ ਲੜੂਗਾ ਪਿੱਛੇ ਤੇਰੇ ਦੋ ਜਾਂ ਉਹ ਆ ਭਾਈ ਜੀ ਫਿਰਦੇ ਆ ਗੁਰਮੀਤ ਤੇ ਵੀਰ ਦੇ।
ਕੋਈ ਨਹੀਂ ਫਿਰਦੇ ਰਹੇ, ਮੈਂ ਤਾਂ ਜਾਣ। ਇਹ ਰੋਡਿਆਂ ਦਾ ਹੀ ਹੋਣਾ ਗੁਰਦੁਆਰਾ ਹਨਾ, ਆਨੰਦ ਕਾਰਜ ਹੋਣੇ ਆ ਜਿੱਥੇ। ਆਪਾਂ ਤਾਂ ਗੁਰਦੁਆਰੇ ਹੀ ਲੱਗਦਾ ਅੱਧੇ ਘੰਟੇ 'ਚ ਪਹੁੰਚਾਂਗੇ ਹਨਾ। ਆਨੰਦ ਕਾਰਜਾਂ ਦਾ ਟਾਈਮ ਕਿੰਨਾ ਹੋ ਗਿਆ? ਗੁਰਦੁਆਰੇ ਵੀ ਬਹੁਤ ਆ ਯਾਰ ਪਿੰਡ 'ਚ ਨਾ, ਤਿੰਨ ਤਾਂ ਪਿੱਛੇ ਵੇਖ ਹੀ ਲਏ ਆਪਾਂ, ਚੌਥਾ ਦਿਸਦਾ ਹੀ ਵਿਚਾਲੇ ਪਿੰਡ ਦੇ।
ਇੱਥੇ ਹੀ ਹੋਣੇ।
ਇੱਥੇ ਆਨੰਦ ਕਾਰਜ ਹੋਣਗੇ।
ਆਨੰਦ ਕਾਰਜਾਂ ਤੋਂ ਬਾਅਦ ਆਪਾਂ ਪਹੁੰਚ ਗਏ ਪੈਲੇਸ। ਪਹਿਲਾਂ ਲਵਾਂਗੇ ਆਪਾਂ ਚਾਹ ਤੇ ਉਦੋਂ ਬਾਕੀਆਂ ਨੇ ਵੀ ਆ ਜਾਣਾ। ਹਾਂ ਵੀ ਉਹ ਸਾਹਿਬ ਕਿੱਥੇ ਆ ਗਿਆ?
ਜੂਸ ਪੀਂਦਾ। ਜੂਸ ਕਿੰਨੀ ਲੱਗੀ?
ਹੁਣ ਆਪਾਂ ਪੀਨੇ ਆ ਚਾਹ, ਪਹੁੰਚ ਗਏ ਪੈਲੇਸ।
ਸਾਹਿਬ ਕਿੱਥੇ ਬੈਠਾ? ਸਾਹਿਬ ਕਿੱਥੇ ਬੈਠਾ? ਉਹ ਬੈਠਾ ਸਾਹਿਬ।
ਪੂਰਾ ਖੁੱਭਿਆ ਹੋਇਆ ਵੇਖੀ ਫੋਨ 'ਚ। ਟੀ ਪਾਰਟੀ
ਮੈਂ ਪਾਸ ਤੋਂ ਲੈ ਕੇ ਆਉਣੀ ਇਨਫੋਰਮੇਸ਼ਨ ਵੀ ਕੀ
ਚੱਲ ਰਹੀ ਹੈ ਜੀ। ਅੱਗੇ ਫਿਰ ਲੱਗ ਦਿਖਾਵਾਂਗੇ ਤੁਹਾਨੂੰ।
ਛੱਡ ਕੇ ਤੁਰ ਗਿਆ ਫਰਜ ਬਗਾਨੀ ਵੇ ਮੇਰੀ ਸੱਧਰਾ ਭਰੀ ਜਵਾਨੀ। ਛੱਡ ਕੇ ਤੁਰ ਗਿਆ ਮੇਰੀ ਸੱਧਰਾ ਭਰੀ ਜਵਾਨੀ, ਵੇ ਮੇਰੀ ਸੱਧਰਾ ਭਰੀ ਜਵਾਨੀ, ਮੇਰੀ ਸੱਧਰਾ ਭਰੀ ਜਵਾਨੀ। ਆਂਦਾ ਤੈਨੂੰ ਵਾਰ ਵੇ ਮੈਨੂੰ ਕੱਲੀ ਨੂੰ, ਵੇ ਵੱਡ ਵੱਡ ਖਾਣ ਚੁਬਾਰੇ, ਮੈਨੂੰ ਕੱਲੀ ਨੂੰ, ਵੇ ਵੱਡ ਵੱਡ ਖਾਣ ਚੁਬਾਰੇ।
ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਵਾਪਸ ਘਰ ਤੇ ਤੁਹਾਨੂੰ ਹੁਣ ਥੋੜ੍ਹਾ ਬਹੁਤਾ ਪ੍ਰੋਗਰਾਮ ਹੋਊਗਾ ਨੱਚਣ ਟੱਪਣ ਦਾ, ਤੇ ਖਾਂਦੇ ਹਾਂ ਪਹਿਲਾਂ ਖਾਣਾ ਖੂਣਾ ਜਾ ਕੇ, ਤੇ ਫਿਰ ਥੋੜ੍ਹਾ ਬਹੁਤਾ ਇਹੀ ਹੋਊਗਾ ਨੱਚਣ ਟੱਪਣ ਦਾ। ਤੇ ਬਹੁਤ ਸੋਹਣਾ ਪ੍ਰੋਗਰਾਮ ਨਿਬੜ ਗਿਆ, ਠੀਕ ਠਾਕ ਬਿਲਕੁਲ ਪਹੁੰਚ ਗਏ ਘਰ। ਬਸ ਚੱਲ ਪਿਆ, ਹੁਣ ਰੋਟੀ ਪਾਣੀ ਖਾਂਦੇ ਹਾਂ। ਚਲੋ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you.